ਬਿਲਾਵਲ ਮਹੱਲਾ ਚੌਥਾ, ਬਿਲਾਵਲ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਸੱਤ ਸੌ ਨੜਿਨਵੇਂ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਹਮ ਮੂਰਖ ਮੁਗਧ ਗਿਆਨ ਮਤੀ ਸਰਣਾਗਤ ਪੁਰਖ ਅਜਾਨਾ। ਨਿਮਰਤਾ ਭਰੇ ਬਚਨਾਂ ਵਿੱਚ ਉਸ ਪਰਮਾਤਮਾ ਦੇ ਸਨਮੁਖ ਹੋ ਕੇ ਅਰਦਾਸ ਬੇਨਤੀ ਕਰਦੇ ਹਨ ਕਿ ਹੇ ਪਰਮਾਤਮਾ, ਅਸੀਂ ਮਨ ਕਰਕੇ ਮੂਰਖ ਹਾਂ, ਅਗਿਆਨ ਮਤੀ, ਸਾਡੇ ਵਿੱਚ ਕੋਈ ਵੀ ਗਿਆਨ ਵਾਲੀ ਗੱਲ ਨਹੀਂ, ਕਿਰਪਾ ਕਰੋ। ਸਰਣਾਗਤ ਪੁਰਖ ਅਜਾਨਾ, ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ, ਕਰ ਕਿਰਪਾ ਰਖ ਲੇਵੋ ਮੇਰੇ ਠਾਕੁਰ, ਹਮ ਪਾਥਰ ਹੀਨ ਅਕਰਮਾ। ਕਿਰਪਾ ਕਰਕੇ ਆਪ ਹੀ ਸਾਡੀ ਰੱਖਿਆ ਕਰੋ, ਅਸੀਂ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ। ਹਮ ਪਾਥਰ ਹੀਨ ਅਕਰਮਾ। ਸਾਹਿਬ ਉਦਾਹਰਨ ਦਿੰਦੇ ਹਨ ਕਿ ਜਿਵੇਂ ਇੱਕ ਪੱਥਰ ਪਾਣੀ ਵਿੱਚ ਜਿੰਨਾ ਚਿਰ ਰਵੇ ਉਨਾ ਚਿਰ ਗਿੱਲਾ ਰਹਿੰਦਾ, ਬਾਹਰ ਕੱਢੋ ਫਿਰ ਸੁੱਕ ਜਾਂਦਾ ਹੈ। ਪਰਮਾਤਮਾ, ਸਾਡੇ ਮਨ ਵੀ ਇਸੇ ਤਰ੍ਹਾਂ ਹੀ ਪੱਥਰ ਵਰਗੇ ਹਨ, ਜਿੰਨਾ ਚਿਰ ਸਤਸੰਗਤ ਵਿੱਚ ਰਹਿੰਦੇ ਹਾਂ ਆਪ ਜੀ ਦੇ ਨਾਮ ਦਾ ਅਸਰ ਰਹਿੰਦਾ, ਜਦੋਂ ਸਤਸੰਗਤ ਤੋਂ ਬਾਹਰ ਚਲੇ ਜਾਈਏ ਸਾਡਾ ਵੀ ਹਾਲ ਪੱਥਰ ਵਰਗਾ ਹੈ। ਕਿਰਪਾ ਕਰੋ ਸਾਨੂੰ ਸਦੀਵੀ ਨਾਮ ਦਾ ਰਸ ਬਖਸ਼ਿਸ਼ ਕਰੋ ਤਾਂ ਜੋ ਸਾਡੇ ਮਨ ਪੱਥਰ ਜਿਹੜੇ ਹਨ ਹਮੇਸ਼ਾ ਹੀ ਇਹਨਾਂ ਦੇ ਉੱਤੇ ਅਸਰ ਬਣਿਆ ਰਹੇ। ਮੇਰੇ ਮਨ ਭਜ ਰਾਮ ਨਾਮੈ ਰਾਮਾ, ਐ ਮੇਰੇ ਮਨ ਪਰਮਾਤਮਾ ਦੀ ਬੰਦਗੀ ਵੱਲ ਦੌੜ ਕਰ। ਗੁਰਮਤਿ ਹਰ ਰਸ ਪਾਈਐ ਹੋਰ ਤਿਆਗੋ ਨਿਫਲ ਕਾਮਾ। ਗੁਰੂ ਦੀ ਮੱਤ ਅਨੁਸਾਰ ਚੱਲਿਆ ਹੀ ਪਰਮਾਤਮਾ ਦੇ ਨਾਮ ਨੂੰ, ਰਸ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਬਾਕੀ ਜਿਹੜੇ ਤਿਆਗੋ ਨਿਫਲ ਕਾਮਾ, ਜਿਹੜੇ ਕੰਮ ਦੇ ਵਿੱਚ ਰਸ ਨਹੀਂ, ਪਰਮਾਤਮਾ ਦੇ ਨਾਮ ਦੇ ਰਸ ਨੂੰ ਦੂਰ ਕਰਦੇ ਹਨ ਜਿਹੜੇ ਕੰਮ, ਉਹਨਾਂ ਕੰਮਾਂ ਨੂੰ ਤਿਆਗਣਾ ਕਰੋ। ਰਹਾਉ ਹਰ ਜਨ ਸੇਵਕ ਸੇ ਹਰ ਤਾਰੇ, ਹਮ ਨਿਰਗੁਣ ਰਾਖ ਉਪਮਾ। ਉਹ ਪਰਮਾਤਮਾ ਆਪਣੇ ਸੇਵਕਾਂ ਨੂੰ ਆਪ ਹੀ ਤਾਰਦਾ ਹੈ। ਹੇ ਪਰਮਾਤਮਾ, ਹਮ ਨਿਰਗੁਣ ਰਾਖ ਉਪਮਾ, ਮੈਂ ਨਿਗੁਣਾ ਹਾਂ, ਮੈਨੂੰ ਵੀ ਰੱਖ ਲੈਣਾ। ਤੁਝ ਬਿਨ ਅਵਰ ਨ ਕੋਈ ਮੇਰੇ ਠਾਕੁਰ, ਹਰ ਜਪੀਐ ਵੱਡੇ ਕਰਮਾ। ਹੇ ਪਰਮਾਤਮਾ, ਆਪ ਜੀ ਤੋਂ ਬਗੈਰ ਸਾਡਾ ਕੋਈ ਹੋਰ ਸਹਾਰਾ ਨਹੀਂ ਹੈ। ਆਪ ਜੀ ਉੱਚ ਅਪਾਰ ਬੇਅੰਤ ਸੁਆਮੀ ਵਾਲੇ ਹੋ। ਨਾਮਹੀਣ ਤ੍ਰਿਗ ਜੀਵ ਤੇ ਤਿਨ ਵੱਡ ਦੁੱਖ ਸਹਮਾ। ਅਸੀਂ ਨਾਮਹੀਣ ਜੀਵ, ਸਾਡਾ ਜੀਵਨ ਤ੍ਰਿਕਾਰ ਹੈ। ਜਿਹੜੇ ਪਰਮਾਤਮਾ ਦੀ ਬੰਦਗੀ ਤੋਂ ਬਗੈਰ ਜੀਂਦੇ ਹਨ ਉਹਨਾਂ ਦਾ ਜੀਵਨ ਤ੍ਰਿਕਾਰ ਹੈ। ਤਿੰਨ ਵੱਡ ਦੁੱਖ ਸਹਮਾ। ਹੇ ਪਰਮਾਤਮਾ, ਸਾਨੂੰ ਵਿਕਾਰਾਂ ਦਾ ਦੁੱਖ ਲੱਗਾ ਹੈ, ਕਿਰਪਾ ਕਰਕੇ ਇਸ ਦੁੱਖ ਤੋਂ ਬਚਾਉਣਾ। ਓਏ ਫਿਰ ਫਿਰ ਜੋਨ ਭਵਾਈਐ ਮੰਦ ਭਾਗੀ ਮੂੜ ਕਰਮਾ। ਜਿਹੜੇ ਵਿਕਾਰਾਂ ਦੇ ਅਧੀਨ ਜੀਵਨ ਬਤੀਤ ਕਰਦੇ ਹਨ ਉਹ ਜਨਮ ਮਰਨ ਦੇ ਗੇੜ ਵਿੱਚ ਫਸੇ ਰਹਿੰਦੇ ਹਨ। ਮੰਦਭਾਗੀ ਮੂੜ ਅਕਰਮਾ, ਅਤੇ ਮਾੜੇ ਭਾਗਾਂ ਵਾਲੇ ਹਨ, ਮੰਦੇ ਭਾਗਾਂ ਵਾਲੇ ਹਨ। ਹਰ ਜਨ ਨਾਮ ਆਧਾਰ ਹੈ, ਤੁਰ ਪੂਰਬ ਲਿਖੇ ਵਡਕਰਮਾ। ਪਰਮਾਤਮਾ ਦੇ ਨਾਮ ਦਾ ਹੀ ਅਸਲੀ ਸੰਸਾਰ ਦੇ ਉੱਤੇ ਆਸਰਾ ਹੈ, ਜਿਹੜਾ ਗੁਰਮੁਖ ਪਿਆਰੇ ਨੂੰ ਪ੍ਰਾਪਤ ਹੁੰਦਾ ਹੈ। ਗੁਰ ਸਤਿਗੁਰ ਨਾਮ ਦ੍ਰਿੜਾਇਆ ਜਨ ਨਾਨਕ ਸਫਲ ਜਨਮਾ। ਗੁਰੂ ਦੇ ਰਾਹੀਂ, ਸਤਿਗੁਰੂ ਦੇ ਰਾਹੀਂ ਪਰਮਾਤਮਾ ਦਾ ਨਾਮ ਮਿਲਿਆ ਹੈ। ਦਾਸ ਨਾਨਕ ਨੇ ਇਸ ਨਾਮ ਨੂੰ ਸਿਮਰ ਕੇ ਸਫਲ ਜਨਮਾ, ਆਪਣਾ ਜੀਵਨ ਸਫਲ ਕਰ ਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।